PB91 News 24 ਦੇਖਣ ਵਾਲੇ तमाम ਦਰਸ਼ਕਾਂ ਦਾ ਸਵਾਗਤ ਹੈ ਲੁਧਿਆਣੇ ਦੇ ਸਰਕਟ ਹਾਊਸ ਵਿੱਚ ਯੂਨੀਵਰਸਲ ਪ੍ਰੈਸ ਕਲੱਬ ਦੀ ਹੰਗਾਮੀ ਮੀਟਿੰਗ ਰੱਖੀ ਗਈ ਮੀਟਿੰਗ ਦੌਰਾਨ ਪੰਜਾਬ ਸਰਕਾਰ ਅੱਗੇ ਪ੍ਰੈਸ ਕਲੱਬ ਦੀ ਮੰਗ ਰੱਖਣ ਦੀ ਕਹੀ ਗਈ ਤੇ ਮੀਟਿੰਗ ਵਿੱਚ ਆਏ ਹੋਏ ਪ੍ਰੈਸ ਕਲੱਬ ਦੇ ਮੈਂਬਰਾਂ ਨੂੰ ਕਾਰਡ ਦੇ ਕੇ ਸਨਮਾਨਿਤ ਕੀਤਾ ਗਿਆ ਇਸ ਮੌਕੇ ਕਿਹੜਾ ਜੀ ਦਾ ਗਾਣਾ ਯਾਰਾਂ ਦੀ ਫਰੇਂਡ ਦਾ ਪੋਸਟਰ ਵੀ ਰਿਲੀਜ਼ ਕੀਤਾ ਗਿਆ ਆਓ ਦੇਖਦੇ ਹਾਂ ਸੁਖਦੇਵ ਦੀ ਇੱਕ ਖਾਸ ਰਿਪੋਰਟ ਮੈਂ ਬੁਲਾਈ ਆ ਰਿਹਾ ਹਾਂ ਆ ਰਿਹਾ ਹਾਂ ਉੱਬੀ ਇਤਨਾਲ ਲਾ ਕੇ ਉਹ ਕਿਤਾਬਾਂ ਰੱਖਦੀ ਹੱਥ ਵਿੱਚ ਫੜ ਕੇ ਮੋਬਾਈਲ ਰੱਖਦੀ ਇਤਨਾਲ ਲਾ ਕੇ ਉਹ ਕਿਤਾਬਾਂ ਰੱਖਦੀ ਹੱਥ ਵਿੱਚ ਫੜ ਕੇ ਮੋਬਾਈਲ ਰੱਖਦੀ ਚੜਦੇ ਜ਼ਰੂਰ ਜਦੋਂ ਅੱਖ ਲੜ ਗਈ ਕਾੜ ਤੇ ਸਰੂਰ ਚਾਦ ਅੱਖ ਲੜ ਗਈ ਯਾਰਾਂ ਦੀ ਫਰਿੰਟ ਯਾਰੋ ਯਾਰਾਂ ਦੀ ਫਰਿੰਟ ਯਾਰਾ ਚਿੰਦੀ ਘੜ ਪੜਦੀ ਯਾਰਾਂ ਦੀ ਫਰਿੰਟ ਚਿੰਦੀ ਘੜ ਪੜਦੀ ਮੋਹ ਰਛੇ ਜੀ ਬੋਲ ਅੱਜ ਯੂਨੀਵਰਸਲ ਪ੍ਰੈਸ ਕਲੱਬ ਦੀ ਇੱਕ ਹੰਗਾਮੀ ਮੀਟਿੰਗ ਹੋਈ ਉਸ ਮੀਟਿੰਗ ਦੇ ਵਿੱਚ ਮਤਾ ਪਾਇਆ ਗਿਆ ਦੀ ਪੰਜੂਗਾ ਪੰਜਾਬ ਸਰਕਾਰ ਤੋਂ ਮੰਗ ਕੀਤੀ ਗਈ ਕਿ ਲੁਧਿਆਣੇ ਦੇ ਵਿੱਚ ਪ੍ਰੈਸ ਕਲੱਬ ਐਂਡੀ ਉਹ ਪ੍ਰੈਸ ਕਲੱਬ ਜਲਦ ਤੋਂ ਜਲਦ ਲੁਧਿਆਣੇ ਦੇ ਵਿੱਚ ਬਣਾਇਆ ਜਾਵੇ ਔਰ ਉਸ ਦੀ ਜਿਹੜੀ ਜਗਾ ਹੈ ਘੱਟੋ ਘੱਟ 25 ਏਕੜ ਹੋਵੇ ਔਰ ਉਸ ਦੀ ਉਸਾਰੀ ਸੰਬੰਧੀ 30 ਕਰੋੜ ਰੁਪਈਆ ਜਿਹੜਾ ਉਹ ਲਗਾਇਆ ਜਾਵੇ ਤਾਂ ਕਿ ਲੁਧਿਆਣੇ ਦੇ ਪੱਤਰਕਾਰ ਚਾਹੇ ਉਹ ਇਲੈਕਟ੍ਰੋਨਿਕ মিডিਆ ਨਾਲ ਸੰਬੰਧ ਹਨ ਚਾਹੇ ਉਹ ਪ੍ਰਿੰਟ মিডিਆ ਨਾਲ ਸੰਬੰਧ ਹਨ ਚਾਹੇ ਉਹ ਫੋਟੋਗ੍ਰਾਫਰ ਹਨ ਉਹਨਾਂ ਨੂੰ ਲੁਧਿਆਣਾ ਦੇ ਵਿੱਚ ਜਦ ਕਿ ਇੱਕ ਸੰਤੀ ਸ਼ਹਿਰ ਹੈ ਲੁਧਿਆਣਾ ਇਸ ਦੇ ਵਿੱਚ ਬਹੁਤ ਬੜੀਆਂ ਇੰਡਸਟਰੀਆਂ ਨੇ ਬੜੇ ਬੜੇ ਕਾਰੋਬਾਰ ਨੇ ਔਰ ਪ੍ਰਸ਼ਾਸਨ ਵੀ ਕਾਫੀ ਤਾਦਾਦ ਦੇ ਵਿੱਚ ਬੈਠਾ ਹੈ ਜਦੋਂ ਵੀ ਪੱਤਰਕਾਰਾਂ ਨੂੰ ਇੱਕ ਬੜੀ ਵੱਡੀ ਮੁਸ਼ਕਲ ਆਂਦੀ ਹੈ ਜਦੋਂ ਡੀਸੀ ਆਫਿਸ ਦੇ ਵਿੱਚ ਪਹੁੰਚਦੇ ਆ ਤਾਂ ਪੱਤਰਕਾਰ ਸਾਡਾ ਭਾਈਚਾਰਾ ਧੁੱਪ ਦੇ ਵਿੱਚ ਖੜਿਆ ਹੁੰਦਾ ਆ ਔਰ ਜਦ ਕਿ ਲੁਧਿਆਣੇ ਦੇ ਵਿੱਚ ਮਜ਼ਦੂਰਾਂ ਨੂੰ ਬੈਠਣ ਦੇ ਲਈ ਵੀ ਹਰ ਚੌਂਕ ਦੇ ਵਿੱਚ ਸ਼ੈੱਡ ਪਏ ਹੋਏ ਨੇ ਮਗਰ ਲੁਧਿਆਣੇ ਦੇ ਪੱਤਰਕਾਰਾਂ ਦੇ ਲਈ ਨਾ ਤਾਂ ਕੋਈ ਸ਼ੈੱਡ ਹੈ ਨਾ ਕੋਈ ਬੈਠਣ ਦੀ ਜਗ੍ਹਾ ਆ ਔਰ ਨਾ ਹੀ ਕੋਈ ਪਾਣੀ ਦਾ ਪ੍ਰਬੰਧ ਆ ਜਦ ਕਿ ਇਹ ਦੇਸ਼ ਦਾ ਇੱਕ ਚੌਥਾ ਸਤੰਭ ਪੱਤਰਕਾਰ ਹੀ ਜਿਹੜੇ ਹਨ ਛੋਟੀ ਤੋਂ ਛੋਟੀ ਆਵਾਜ਼ ਨੂੰ ਬਣਾ ਕੇ ਆਮ ਲੋਕਾਂ ਤੱਕ ਪਹੁੰਚਾਉਂਦੇ ਹਨ ਤਾਂ ਪੱਤਰਕਾਰਾਂ ਦੇ ਬਾਰੇ ਕਿਸੇ ਵੀ ਸਰਕਾਰ ਨੇ ਸੋਚਿਆ ਨਹੀਂ ਅੱਜ ਲਗਭਗ ਦੇਸ਼ ਨੂੰ ਆਜ਼ਾਦ ਹੋਇਆ 70 ਸਾਲ ਹੋ ਚੁੱਕੇ ਆ 79ਵਾਂ ਮਨਾਇਆ ਸੀ ਪਰ ਲੁਧਿਆਣੇ ਦਾ ਪੱਤਰਕਾਰ ਅੱਜ ਵੀ ਜਿਹੜਾ ਹੈਗਾ ਉਹ ਆਪਣੇ ਅਧਿਕਾਰਾਂ ਤੋਂ ਵਾਂਝਾ ਰਿਹਾ ਹੈਗਾ ਸਾਡੀ ਅੱਜ ਮੰਗਾਂ ਸਰਬਸੰਮਤੀ ਦੇ ਨਾਲ ਯੂਨੀਵਰਸਲ ਪ੍ਰੈਸ ਕਲੱਬ ਕੋਲੋਂ ਮੰਗ ਕੀਤੀ ਜਾਂਦੀ ਹੈ ਕਿ ਜਲਦ ਤੋਂ ਜਲਦ ਲੁਧਿਆਣੇ ਦੇ ਵਿੱਚ ਪ੍ਰੈਸ ਕਲੱਬ ਬਣਾਇਆ ਜਾਵੇ ਔਰ ਚਾਹੇ ਬਾਕੀ ਵੀ ਜਿੰਨੇ ਪ੍ਰੈਸ ਕਲੱਬ ਆ ਉਹ ਵੀ ਇਸ ਦੇ ਵਿੱਚ ਸਹਿਯੋਗ ਕਰਨ ਅਗਰ ਉਹ ਇਸ ਨੂੰ ਜਲਦੀ ਤੋਂ ਜਲਦੀ ਬਣਾਉਣਾ ਚਾਹੁੰਦੇ ਆ ਤਾਂ ਯੂਨੀਵਰਸਲ ਪ੍ਰੈਸ ਕਲੱਬ ਉਹਨਾਂ ਦੇ ਪਿੱਛੇ ਲੱਗ ਕੇ ਕੰਮ ਕਰਨ ਦੇ ਲਈ ਤਿਆਰ ਹੈਗੀ ਸਾਡੀ ਕਿਸੇ ਵੀ ਪ੍ਰੈਸ ਕਲੱਬ ਦੇ ਨਾਲ ਕੋਈ ਰੰਜਿਸ਼ ਨਹੀਂ ਹੈ ਫਰਥਰਕ ਸਾਡਾ ਇੱਕੋ ਇੱਕ ਮਾਟੋਆ ਕਿ ਲੁਧਿਆਣੇ ਦੇ ਵਿੱਚ ਪ੍ਰੈਸ ਕਲੱਬ ਜਿਹੜਾ ਬੰਨਣਾ ਚਾਹੀਦਾ ਤਾਂ ਸਾਰੇ ਸਾਥੀਆਂ ਨੇ ਇਸ ਤੇ ਸਹਿਮਤੀ ਵੀ ਪ੍ਰਗਟ ਕੀਤੀ ਹੈ ਦੂਸਰਾ ਜਦੋਂ ਪ੍ਰੈਸ ਕਲੱਬ ਦਾ ਕੋਈ ਵੀ ਮੈਂਬਰ ਜਿਹੜਾ ਪਰਸਨਲ ਸੰਬੰਧਿਤ ਉਹ ਪ੍ਰਸ਼ਾਸਨ ਵੱਲੋਂ ਕਈ ਵਾਰੀ ਜਲੀਲ ਕੀਤਾ ਜਾਂਦਾ ਹੈ ਕਿਸੇ ਚੌਂਕ ਦੇ ਵਿੱਚ ਉਹ ਜਦੋਂ ਜਾਂਦੇ ਹਨ ਜਦੋਂ ਉਹਨਾਂ ਨੂੰ ਪ੍ਰੈਸ ਕਲੱਬ ਦਾ ਕਾਰਡ ਦਿਖਾਉਂਦੇ ਆ ਤਾਂ ਉਹਦੀ अहमियत ਨਹੀਂ ਮੰਨਦੇ ਟੂਲ ਦੇ ਉੱਤੇ ਵੀ ਜਿਹੜਾ ਟੂਲ ਲੱਗਿਆ ਹੈ ਉਹਦੇ ਉੱਤੇ ਵੀ ਉਹਨਾਂ ਦੀ ਉਸ ਉਸ ਆਈ ਕਾਰਡ ਦੀ ਕੋਈ ਵੈਲਿਊ ਨਹੀਂ ਪਾਉਂਦੇ ਤਾਂ ਮੇਰੀ ਸਰਕਾਰ ਤੋਂ ਮੰਗ ਆ ਕਿ ਪੱਤਰਕਾਰਾਂ ਦੀ अहमियत ਨੂੰ ਜਾਣਿਆ ਜਾਵੇ ਔਰ ਪੱਤਰਕਾਰਾਂ ਨੂੰ ਜਿੱਦਾਂ ਦੀਆਂ ਦੂਜੀਆਂ ਸਟੇਟਾਂ ਦੇ ਵਿੱਚ ਜੋ ਸਹੂਲਤਾਂ ਮਿਲਦੀਆਂ ਹਨ ਮੈਡੀਕਲ ਦੀਆਂ ਮਿਲਦੀਆਂ ਹਨ ਰਹਿਣ ਦੇ ਲਈ ਫਲੈਟ ਦੀਆਂ ਮਿਲਦੀਆਂ ਹਨ ਜਾਂ ਹੋਰ ਵੀ ਜਿਹੜੀਆਂ ਸਾਰੀਆਂ ਸਹੂਲਤਾਂ ਆ ਉਹ ਲੁਧਿਆਣੇ ਦੇ ਪੱਤਰਕਾਰਾਂ ਨੂੰ ਮਿਲੀਆਂ ਚਾਹੀਦੀ ਹੈ ਬਹੁਤ ਬਹੁਤ ਧੰਨਵਾਦ ਸਾਰੇ ਪੱਤਰਕਾਰਾਂ ਨੂੰ ਜਿਹੜਾ ਸਭ ਤੋਂ ਵੱਧ ਧੰਨਵਾਦ ਜਿਹੜੇ ਆਪਣੇ ਪੱਤਰਕਾਰ ਭਾਈ ਸਾਭਾ ਸਾਰੇ ਇੱਥੇ ਪਹੁੰਚੇ ਆ ਤਾਂ ਵੱਡੀ ਸਮੱਸਿਆ ਵੀ ਹੈ ਕਿ ਆਪਾਂ ਕਾਫੀ ਸਾਲ ਤੋਂ ਕਹਿੰਦੇ ਆ ਪ੍ਰੈਸ ਕਲੱਬ ਬਣਨਾ ਚਾਹੀਦਾ ਪ੍ਰੈਸ ਕਲੱਬ ਆਖਰ ਬੰਦਾ ਕਾਲੀ ਨਹੀਂ ਹੈ ਤਾਂ ਇੱਕੋ ਹੀ ਅਪੀਲ ਹੈ ਜਿੰਨੇ ਵੀ ਲੁਧਿਆਣਾ ਚ ਪ੍ਰੈਸ ਕਲੱਬ ਅਲੱਗ-ਅਲੱਗ ਬਣੇ ਹੋਏ ਆ ਮੈਂ ਸਾਰਿਆਂ ਨੂੰ ਅਪੀਲ ਕਰਦਾ ਜੀ ਮੰਚ ਤੇ ਇਕੱਠੇ ਹੋ ਜਓ ਪ੍ਰੈਸ ਕੱਪ ਜਦੋਂ ਵੀ ਬਣੂਗਾ ਉਹ ਉਹਦਾ ਮਾਲਕ ਜਾਂ ਤਾਂ ਉਸ ਹਿਸਤੀ ਦਾ ਜ਼ਿਲ੍ਹੇਦਾਰ ਡੀਸੀ ਹੋਊਗਾ ਜਾਂ ਟੀਕੇ ਰਹੂਗਾ ਸਾਨੂੰ ਸਿਰਫ ਉਹਨਾਂ ਪੱਤਰਕਾਰ ਭਾਈ ਸਾਹਿਬ ਜਿਹੜੇ ਲੁਜਾਨਾ ਚ ਕੰਮ ਕਰਦੇ ਆ ਉਹਨਾਂ ਵਾਸਤੇ ਸਾਨੂੰ ਚਾਹੀਦੇ ਵੀ ਅਸੀਂ ਉਹ ਸੇ ਟੱਕਰ ਦੇ ਛਾਤ ਕੋਈ ਸਮੇਂ ਵਾਸਤੇ ਮਿਲੇ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੇ ਹੋਵੇ ਰਾਤ ਹੋਵੇ ਗਰਮੀ ਹੋਵੇ ਸਰਦੀਆਂ ਦੇ ਵਿੱਚ ਬਾਰਿਸ਼ ਦੇ ਬਾਵਜੂਦ ਵੀ ਤਾਂ ਪੱਤਰਕਾਰ ਜਦੋਂ ਸਰਕਾਰ ਬੁਲਦੀ ਹੈ ਛੇਵੇਂ ਬੁਲਦੀ ਤਾਂ ਪੱਤਰਕਾਰ ਉਸ ਚੱਕ ਕੇ ਬਾਈਕ ਚੱਕ ਕੇ ਆਪਣੀ ਗੱਡੀ ਚੱਕ ਕੇ ਪਹੁੰਚ ਜਾਂਦਾ ਹੈ ਚੈਨੀ ਪੰਦਾ ਹੋਵੇ ਟੰਡ ਹੋਵੇ ਚਾਹੇ ਪੁਲਿਸ ਪ੍ਰਸ਼ਾਸਨ ਦਾ ਹੋਵੇ ਇਮੀਡੀਏਟਲੀ ਪਹੁੰਚ ਜਾਂਦਾ ਜਦੋਂ ਪੱਤਰਕਾਰ ਨੂੰ ਲੋੜ ਪੈਂਦੀ ਤਾਂ ਪ੍ਰਸ਼ਾਸਨ ਉਹਨੂੰ ਅਨਗਹਿਲੀ ਕਰਦਾ ਇਥੋਂ ਤੱਕ ਕਿ ਜਿੰਨੇ ਵੀ ਆਪਣੇ ਪੋਲੀਟੀਕਲ ਲੀਡਰ ਹੈਗੇ ਚਾਹੇ ਵਿਧਾਇਕ ਹੈ ਲੋ ਮਲ ਇਹ ਜੋ ਵੀ ਹੈਗੇ ਆਪਣੇ ਉਹ ਆਨੂੰ ਦਰਕੀ ਨਾਲ ਕਰਦੇ ਆ ਆਪਣੀ ਖਬਰ ਕੀਤੀ ਉਸ ਤੋਂ ਬਾਅਦ ਉਹਨੂੰ ਕੋਈ ਪੁੱਛਕਿਛ ਨਹੀਂ ਆਪਨੀ ਸਾਡੀ ਵੈਲਿਊ ਹੈ ਕਿ ਅਸੀਂ ਚੌਥਾ ਸਤੰਭ ਸੀ ਕਹਿੰਦੇ ਹੋ ਲੇਕਿਨ ਕਿਸੇ ਵੀ ਪੋਲਿਟੀਕਲ ਬੰਦੇ ਨੇ ਜਾਂ ਪ੍ਰਸ਼ਾਸਨ ਨੇ ਲੋਕਲ ਪ੍ਰਸ਼ਾਸਨ ਉਸਨੇ ਪੱਤਰਕਾਰ ਦੀ ਅਹਿਮੀਅਤ ਨਹੀਂ ਸਮਝੀ ਚੌਥੇ ਸਤੰਭ ਜਿਹੜੀ ਅਹਿਮੀਅਤ ਹੈ ਉਹ ਸਮਝਦੇ ਨਹੀਂ ਹੈ ਹੁਣ ਸਾਨੂੰ ਸਾਡਾ ਹੁਣ ਸਮਾਂ ਆ ਗਿਆ ਅਸੀਂ ਆਪਣੀ ਅਹਿਮੀਅਤ ਅਸੀਂ ਖੁਦ ਜਾਣਦੇ ਹਾਂ ਜੇ ਤਾਂ ਸਰਕਾਰ ਸਾਨੂੰ ਸਾਡਾ ਲੁਧਿਆਣੇ ਵਿੱਚ ਕੋਈ ਬੰਦੀ ਜਗ੍ਹਾ ਪੱਤਰਕਾਰ ਨੂੰ ਦਿੰਦੀ ਹੈ ਤਾਂ ਵਧੀਆ ਨਹੀਂ ਤਾਂ ਅਸੀਂ ਆਪਣੇ ਕੋਲੋਂ ਪੱਤਰਕਾਰ ਨੂੰ ਬਿਠਾਉਣ ਲਈ ਜਗ੍ਹਾ ਦਾ ਅਰੇਂਜ ਕਰਾਂਗੇ ਤੇ ਸਿੱਧੀ ਸਿੱਧੀ ਜਿਹੜਾ ਚਪੇੜ ਆ ਉਹ ਸਰਕਾਰ ਤੇ ਪ੍ਰਸ਼ਾਸਨ ਤੇ ਹੋਵੇਗੀ ਸ਼ਰਮਿੰਦਗੀ ਠਾਣੀ ਤੱਕ ਪੈਗੀ ਅਸੀਂ ਬਾਹਰ ਤੇ ਬੋਰਡ ਵੀ ਲਗਾਵਾਂਗੇ ਸਰਕਾਰਾਂ ਤੋਂ ਇਹ ਸਤਾਏ ਹੋਏ ਪੱਤਰਕਾਰ ਐ ਤੇ ਮੈਂ ਵੀ ਅਪੀਲ ਕਰਦਾ ਪੱਤਰਕਾਰਾਂ ਨੂੰ ਆਪਣੀ ਆਵਾਜ਼ ਉਹਨਾਂ ਸਰਕਾਰੀ ਅਧਿਕਾਰੀਆਂ ਤੇ ਵੀ ਚੱਕੋ ਤੇ ਆਪਣੇ ਮੌਜੂਦਾ ਸਰਕਾਰ ਦੇ ਨਾਂ 'ਤੇ ਉਹਨਾਂ ਵਿਧਾਇਕਾਂ ਤੇ ਵੀ ਚੱਕੋ ਵੀ ਸਾਡਾ ਹੱਕ ਸਾਨੂੰ ਮਿਲਣਾ ਚਾਹੀਦਾ ਛੋਟੀ ਜਿਹੀ ਜਗ੍ਹਾ ਦੇ ਦਿਓ ਸਾਨੂੰ ਅਸੀਂ ਮੰਗਦੇ ਕੀ ਐ ਸਾਨੂੰ ਚਾਹੀਦਾ ਕੀ ਐ ਸਰ ਦੋ ਤਿੰਨ ਕਮਰੇ ਚਾਹੀਦੇ ਸਾਨੂੰ ਜਿੰਨੀ ਜਗ੍ਹਾ ਸਾਨੂੰ ਅਲਾਟ ਹੋਈ ਸੀ ਤੁਸੀਂ ਆਪਣੀ ਰਾਜਨੀਤੀ ਵਿੱਚ ਪੇੜ ਚੜਾਤਾ ਲੇਕਿਨ بڑے ਰਿਪੋਰਟਰ ਨੂੰ ਜਾਣ ਚਿੱਲੇ ਬੈਠੇ ਆ ਕਮ ਸੇ ਜਗ੍ਹਾ ਤਾਂ ਦਿਓ ਉਹਨਾਂ ਨੂੰ ਮੈਂ ਫੇਰ ਅਪੀਲ ਕਰਦਾ ਸਾਰੇ ਵਿਧਾਇਕਾਂ ਨੂੰ ਵੀ ਅਪੀਲ ਕਰਦਾ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਅਪੀਲ ਕਰਦਾ ਕਿਸੇ ਵੀ ਪੱਤਰਕਾਰ ਨਾਲ ਤੱਕਾ ਨਹੀਂ ਹੋתי ਹੁੰਦੇ ਨਾ ਜਿਹੜਾ ਵੀ ਕਿਸੇ ਪੱਤਰਕਾਰ ਦੀ ਪਰੇਸ਼ਾਨੀ ਹੁੰਦੀ ਹੈ ਯੂਨੀਵਰਸਲ ਪ੍ਰੈਸ ਕਲਬ 24 ਘੰਟੇ ਖੜਾ ਤੇ ਤਮਾਮ ਉਹ ਜਣਾ ਦੇ ਕਲਬ ਹੈਗੇ ਆ ਮੈਂ ਫੇਰ ਅਪੀਲ ਕਰਦਾ ਆਪਣੇ ਮਤ ਦੇ ਪਲਾਕੇ ਜਿੰਨੇ ਵੀ ਪਵਾਂ ਤੇ ਦਸ ਜਿੰਨੇ ਵੀ ਪ੍ਰੈਸ ਕਲਬ ਬਣੇ ਖਾਨਾ ਇੱਕ ਮੰਚ ਇਕੱਠੇ ਹੋਈਏ ਤਾਂ ਅਸੀਂ ਆਪਣੀ ਜਗ੍ਹਾ ਨੂੰ ਬਣਾਉਣ ਵਾਸਤੇ ਆਪਾਂ ਯੋਗਦਾਨੀ ਧੰਨਵਾਦ ਸੜਤੀ ਸ਼ਹਿਰ ਸਭ ਤੋਂ ਜਿਆਦਾ ਵੱਡਾ ਡਿਸਟ੍ਰਿਕਟ ਸਭ ਤੋਂ ਜਿਆਦਾ ਪੈਸੇ ਵਾਲੇ ਲੋਕ ਸਭ ਤੋਂ ਜਿਆਦਾ ਇਨਫਲੂਐਂਸ਼ੀਅਲ ਪੋਲਿਟਿਸ਼ੀਅਨ ਤੇ ਅੰਦਾਜ਼ਾ ਲਾਓ ਵੀ 79-80 ਸਾਲਾਂ ਤੋਂ ਪ੍ਰੈਸ ਕਲਬ ਨਹੀਂ ਬੜਿਆ ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਪੱਤਰਕਾਰਾਂ ਤਾ ਨੂੰ ਕਿਵੇਂ ਦਰ ਦਰਕਿਨਾਰ ਕੀਤਾ ਹੋਇਆ ਤੇ ਮੈਂ ਸ਼ਰਮਾ ਜੀ ਨੇ ਤਾਂ ਕਿਹਾ ਦੋ ਤਿੰਨ ਕਮਰੇ ਆਪਾਂ ਕੋਈ ਖਰਾਤਰੀ ਮੰਗ ਰਹੇ ਸਰਕਾਰ ਕੋਲ ਇਹ ਸਰਕਾਰ ਦਾ ਫਰਜ ਹੈ ਕਿ ਚੌਥੇ ਸਤੰਭ ਨੂੰ ਸਾਹਮਣਾ ਉਹਦੀ ਦੇਖਪਾਲ ਕਰਨੀ ਕਿਉਂਕਿ ਜੋ ਕੰਮ ਉਹ ਕਰ ਰਹੀ ਹੈ ਸਰਕਾਰ ਜਦੋਂ ਸਰਕਾਰ ਮੌਜੂਦਾ ਹੁੰਦੀ ਹੈ ਕੰਮ ਕਰਦੀ ਉਹਨਾਂ ਜਿਹੜੀਆਂ ਗੱਲਾਂ ਲੋਕਾਂ ਤੱਕ ਪਹੁੰਚਾਣੀਆਂ ਉਹ ਆ ਸਾਹਮਣੇ ਜਿਹੜਾ ਪੱਤਰਕਾਰਤਾ ਜਿਹੜੀ ਤੁਹਾਡੇ ਆ ਪਏ ਆ ਮਾਈਕ ਇਹ ਪਹੁੰਚਾਉਂਦੇ ਲੋਕਾਂ ਦੇ ਕੰਨਾਂ ਤੱਕ ਤੇ ਜਦੋਂ ਆਪੋਜੀਸ਼ਨ ਜਿਹੜੀ ਹੁੰਦੀ ਹੈ ਜਦੋਂ ਉਹ ਸਰਕਾਰ ਨੂੰ ਕ੍ਰਿਟਿਸਾਈਜ਼ ਕਰਦੀ ਹੈ ਉਹਦੀਆਂ ਗੱਲਾਂ ਤੁਸੀਂ ਪਹੁੰਚਾਣੇ ਲੋਕਾਂ ਤੱਕ ਤੁਸੀਂ ਉਹ ਮਾਧਿਅਮ ਹੋ ਬ੍ਰਿਜ ਹੈ ਜਿਹੜਾ ਕਿ ਸਰਕਾਰਾਂ ਬਣਾਉਂਦਾ ਤੇ ਸਰਕਾਰਾਂ ਢਾਉਂਦਾ ਤੋਂ ਆਪਣੀ ਅਹਿਮੀਅਤ ਨੂੰ ਸਰਕਾਰ ਨੂੰ ਇਹ ਗੱਲ ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਮੈਂ ਜਿਹੜੇ ਇੱਥੋਂ ਦੇ ਲੋਕਲ ਕੈਬਨਿਟ ਮੰਤਰੀ ਨੇ ਸੰਜੀਵ ਅਰੋੜਾ ਜੀ ਮੈਂ ਉਹਨਾਂ ਨੂੰ ਅਪੀਲ ਕਰਦਾ ਮੈਂ ਕੱਲ ਉਹਨਾਂ ਨੂੰ ਮਿਲਣਾ ਵੀ ਹੈ ਕਿ ਤੁਹਾਡੇ ਟਿਨਿਓਰ ਰਹਿੰਦੇ ਰਹਿੰਦੇ ਇਹ ਸੇੜਾ ਆਪਣੇ ਸਿਰ ਤੇ ਲੈ ਲਓ ਤੁਸੀਂ ਕਹਿੰਦੇ ਹੋ ਵੀ ਤੁਸੀਂ ਇੰਡਸਟ੍ਰੀਅਲਿਸ ਦੇ ਬਹੁਤ ਖੈਰਖਵਾ ਹੋ ਇੰਡਸਟ੍ਰੀਅਲਿਸ ਸ਼ਹਿਰ ਦੇ ਵੀ ਖੈਰਖਵਾ ਬਣੋ ਇਹਨਾਂ ਪੱਤਰਕਾਰਾਂ ਦੀ ਵੀ ਹੱਥ ਫੜੋ ਇਹਨਾਂ ਦੀ ਬਾਹ ਫੜੋ ਜਿਨ੍ਹਾਂ ਨੂੰ 80 ਸਾਲਾਂ ਤੋਂ ਬਾਕੀ ਸਰਕਾਰਾਂ ਨੇ ਆਪਣੇ ਅੱਖੋਂ ਪਰੋਖੇ ਕਰਤਾ ਇਹਨਾਂ ਦੇ ਹੱਕਾਂ ਤੋਂ ਵਾਂਝਿਆ ਕਰਤਾ ਤੇ ਤੁਹਾਡਾ ਤਾਂ ਮੌਕਾ ਮਿਲਿਆ 1.5 ਸਾਲ ਤੁਹਾਡੇ ਕੋਲ ਹੈਗਾ ਇਹ ਮੈਂ ਚਾਹੂੰਗਾ ਕਿ ਉਹ 2.5 ਕਿਲੇ ਜਲਦੀ ਤੋਂ ਜਲਦੀ ਅਗਲੇ ਮਹੀਨੇ ਤੱਕ ਲੱਭ ਕੇ 2.5 ਕਿ ਨਾਲ ਤੇ ਉਹਦੇ ਵਿੱਚ 20 ਕਰੋੜ ਰੁਪਈਆ ਕਿਉਂਕਿ ਇਹ ਅਸੀਂ ਜਿਹੜਾ ਕੈਲਕੂਲੇਸ਼ਨ ਕੀਤੀ ਹੈ ਇਹ ਅੱਛਾ ਇੱਕ ਕਲੱਬ ਬਣਾਉਣ ਲਈ 2500 ਤੋਂ 3000 ਸਕੁਅਰ ਫੀਟ ਦੇ ਹਿਸਾਬ ਨਾਲ ਬਣਾ ਕੇ ਜਿਹੜਾ ਉਹ ਆਪ ਹੀ ਇਨਾਗੂਰੇਸ਼ਨ ਕਰਨ ਤੇ ਇਹ ਸੇਰਾ ਆਪਣੇ ਲੈਣ ਕੇ ਵੀ ਇੱਥੇ ਕੁਝ ਨਹੀਂ ਹੋਇਆ ਸੀ ਤੇ ਲੁਧਿਆਣਾ ਦੇ ਵੋਟਰਾਂ ਤੱਕ ਜਿਹੜੀ ਉਹ ਪਹੁੰਚ ਕਰਨੀ ਚਾਹੁੰਦੇ ਇਸ ਤੋਂ ਵੱਡਾ ਮਾਦਮ ਕੋਈ ਨਹੀਂ ਜਿਹੜਾ ਆ ਪੱਤਰਕਾਰਤਾ ਨੂੰ ਪਛਾਣਨਾ ਉਹਨਾਂ ਦੀ ਕਦਰ ਕਰਨਾ ਤੇ ਆਪਣਾ ਜਿਹੜਾ ਕਲੰਕ ਲੱਗਿਆ ਬਾਕੀ ਸਰਕਾਰਾਂ ਤੋਂ ਲੱਗਿਆ ਉਹ ਲਾਣ ਤੇ 80 ਸਾਲਾਂ ਬਾਅਦ ਲੁਧਿਆਣੇ ਨੂੰ ਇੱਕ ਅੱਛਾ ਪ੍ਰੈਸ ਕਲੱਬ ਦਿੱਤਾ ਜਾਵੇ ਜਿਵੇਂ ਸ਼ਰਮਾ ਜੀ ਨੇ ਕਿਹਾ ਕੋਈ ਹੋਰ ਬੰਦਾ ਕੋਈ ਹੋਰ ਪ੍ਰੈਸ ਕਲੱਬ ਅੱਗੇ ਆਣਾ ਚਾਹਦਾ ਅਸੀਂ ਇੱਕ ਪ੍ਰੈਸ ਵੈਲਫੇਅਰ ਕਾਉਂਸਲ ਬਣਾਈ ਹੈ ਜਿਹੜੇ ਜਿਕੇ ਪੁਰਾਣੇ ਨਾਮੀ ਬਜ਼ੁਰਗ ਪੱਤਰਕਾਰ ਨੇ ਜਿਨ੍ਹਾਂ ਦਾ ਇਹਨਾਂ ਆਪਸ ਵਿੱਚ ਵੰਡੀਆਂ ਦਾ ਕੋਈ ਰੌਲਾ ਨਹੀਂ ਉਹ ਕਲੱਬ ਨੂੰ ਲੀਡ ਕਰਨਗੇ ਜਿਵੇਂ ਸਰਕਾਰ ਚਾਹੇ ਜੀ ਬੀਸੀ ਨੂੰ ਪੈਟਰਨ ਬਣਾਉਣਾ ਹੋਰ ਕੋਈ ਤੁਸੀਂ ਸਰਕਾਰੀ ਅਦਾਰੇ ਬਣਾਉਣਾ ਚਾਹੁੰਦੇ ਹੋ ਬਣਾਓ ਲੇਕਿਨ ਸਾਨੂੰ ਸਹੂਲਤਾਂ ਤੋਂ ਵਾਂਝਾ ਨਾ ਰੱਖਿਆ ਜਾਵੇ ਇਹ ਮੈਂ ਜਿਹੜਾ ਪੂਰਾ ਪ੍ਰੈਸ ਅਦਾਰਾ ਉਹਨਾਂ ਦੇ ਬਿਹਾਫ ਤੇ ਕੱਠੇ ਹੋਇਆ ਪਰਿਵਾਰ ਦੇ ਵਿੱਚ ਠੀਕ ਹੈ ਜੀ ਜਿਹੜੇ ਮੁੱਦੇ ਤੇ ਜਿਹੜੀ ਡਿਸਕਸ਼ਨ ਚੱਲਦੀ ਪਈਆਂ ਕਿ ਬਿਲਡਿੰਗ ਪ੍ਰੈਸ ਕਲੱਬ ਇੱਕ ਨਾਮ ਹੋਣਾ ਅਲੱਗ ਈ ਤੇ ਬਿਲਡਿੰਗ ਦਾ ਦਾਰਾ ਹੋਣਾ ਬਹੁਤ ਜ਼ਰੂਰੀ ਹੈ ਜੀ ਯਾਨੀ ਜਿਹੜਾ ਸਟੇਕ ਜਿਹਨੂੰ ਕਹਿੰਦੇ ਆ ਪਾਕ ਜਿਹਦੇ ਵਿੱਚ ਹੋਜੀ ਥਣ ਜੇ ਦੀ ਆ ਦੂਜੀ ਗੱਲ ਮੈਂ ਇੱਕ ਹੋਰ ਥੋੜੇ ਮਾਦੇ ਰਹੀ ਬੇਨਤੀ ਕਰਾਂਗਾ ਜੀ ਲੁਧਿਆਣਾ ਸ਼ਹਿਰ ਮਾਂਚੈਸਟਰ ਆਫ ਇੰਡੀਆ ਕਿਹਾ ਜਾਂਦਾ ਕਿਸੇ ਅਟਮ ਠੀਕ ਹੈ ਜੀ ਬੜਾ ਵੱਡਾ ਇੰਡਸਟਰੀਅਲ ਹੱਬ ਹੈ ਜੀ 14 ਵਿਧਾਇਕ ਹੈ ਜੀ 14 ਐਮ ਐਲ ਏ ਇੱਥੇ ਦੋ ਦੋ ਮੰਤਰੀ ਹੈ ਜੀ ਲੁਧਿਆਣਾ ਸ਼ਹਿਰ ਤੇ ਜਿਹੜੇ ਸਾਰੇ ਕੋਲ ਫਾਂਡ ਅੱਦਾ ਜੀ ਕਿਆ ਕਦੀ 70 ਸਾਲਾਂ ਦੇ ਵਿੱਚ ਇੰਨੀਆਂ ਸਰਕਾਰਾਂ ਆਈਆਂ ਐਨੇ ਵਿਧਾਇਕ ਆਏ ਐਨੇ ਐਮਪੀ ਸਾਹਿਬਾਂ ਆਏ ਕਿਆ ਕਦੀ ਉਹਨਾਂ ਨੇ ਸੋਧ ਨਹੀਂ ਲੇਤੀ ਜੀ ਸਾਡੇ ਪੱਤਰਕਾਰ ਭਾਈਚਾਰੇ ਨੂੰ ਵੀ ਲੋੜ ਆ ਜੀ ਆਧਾਰੇ ਦੀ ਕੀ ਜ਼ਰੂਰਤ ਆ ਹੋ ਸਕਦੀਆਂ ਵਾ ਤੇ ਮੈਂ ਬੇਨਤੀ ਇਹ ਕਰਦਾ ਜੀ ਸਰਕਾਰ ਨੂੰ ਸਾਡੇ ਰਿਸਪੈਕਟਡ ਮਾ ਜੋ ਜਿਹੜੇ ਭਗਵੰਦ ਸਿੰਘ ਸਾਹਿਬ ਆ ਜੀ ਜਿਹੜੀ ਮੌਜੂਦਾ ਸਰਕਾਰ ਆ ਉੱਤੇ ਅਸੀਂ ਭਰੋਸਾ ਕਰ ਸਕਦੇ ਹਾਂ ਕਿ ਹਾਂ ਵੀ ਜਿਹੜਾ ਬਿਲਡਿੰਗ ਦਾ ਆਧਾਰਾ ਪ੍ਰੈਸ ਕਲੱਬ ਦਾ ਉਹ ਜ਼ਰੂਰ ਇੱਕ ਵਾਰੀ ਇੱਥੇ ਇਹਨਾਂ ਦੀ ਰਹਿ ਰਮਾਈ ਚ ਹੋ ਸਕਦਾ ਜੀ ਜੇ ਹੱਲਾਸ਼ੇਰੀ ਸਰਕਾਰ ਚਾਵੇ ਤਾਂ ਕੋਈ ਕੋਈ ਮੁਸ਼ਕਿਲ ਨਹੀਂ ਹੁੰਦੀ ਸਿਰਫ ਇੱਛਾ ਸ਼ਕਤੀ ਹੈਗੀ ਹੈ ਇੱਛਾ ਸ਼ਕਤੀ ਸਰਕਾਰ ਕਿਉਂ ਨਹੀਂ ਚਾਹੁੰਦੀ ਕਿਉਂਕਿ ਕਈ ਮਰਿਆਂ ਤੋਂ ਲੱਗੇ ਹੋਏ ਆ ਜੀ ਰਿਪਰੈਜੈਂਟੇਸ਼ਨ ਜਿਵੇਂ ਸਾਡੇ ਕਰਨਲ ਸਾਹਿਬ ਨੇ ਕਿਹਾ ਪ੍ਰੈਸ ਕਲੱਬ ਵੈਲਫੇਅਰ ਕੌਂਸਲ ਦੀ ਇੱਕ ਸਥਾਪਨਾ ਕੀਤੀ ਗਈ ਹੈ ਉਹਦੇ ਵਿੱਚ ਸਾਰੇ ਪ੍ਰੈਸ ਕਲੱਬ ਆਧਾਰਿਆ ਹੈਗੀ ਹੈ ਜੀ ਸਾਰੇ ਜਿੰਨੇ ਵੀ ਜਿਹੜੇ ਇਸ ਟਾਈਮ ਸਾਨੂੰ ਸੁਣ ਰਹੇ ਆ ਦੇਖ ਰਹੇ ਆ ਜਖਵਾਰ ਰਾਹੀ ਜਾਂ ਮੀਡੀਆ ਰਾਹੀਂ ਜਾਂ سوشل মিডিਆ ਰਾਹੀਂ ਜਾਂ ਵੈਬ ਚੈਨਲ ਕੋਈ ਵੀ ਕਿਸੇ ਵੀ ਧਾਰਾ ਹੈਗਾ ਕੋਈ ਇਹ ਚੀਜ਼ ਨਹੀਂ ਕਿ ਕੋਈ ਅਲੱਗ ਹੈਗਾ ਅਸੀਂ ਤੁਹਾਡੇ ਬਿਹਾਬ ਦੇ ਉੱਪਰ ਹੀ ਇਹ ਚੀਜ਼ ਉਪਰਾਲੇ ਕਰਦੇ ਪਏ ਆ ਜੀ ਔਰ ਬੇਨਤੀ ਕਰਦੇ ਆ ਜੀ ਸਾਰੇ ਜਿੰਨੇ ਵੀ ਭਾਈਚਾਰਾ ਵਾ ਪੱਤਰਕਾਰ ਭਾਈਚਾਰਾ ਤੁਸੀਂ ਆਪਣੇ ਲਈ ਡਿਮਾਂਡ ਜਰੂਰ ਕਰੋ ਜੀ ਸਰਕਾਰਾਂ ਨੂੰ ਐਮ ਆਰ ਐ ਸਾਹਿਬ ਨੂੰ ਕਿਉਂਕਿ ਦੇਖੋ ਤੁਹਾਡਾ ਜਿਹੜਾ ਸਰਕਾਰਾਂ ਹੁੰਦੀਆਂ ਤੁਸੀਂ ਸਰਕਾਰਾਂ ਨਾਲ ਮਿਲ ਕੇ ਚੱਲਦੇ ਹੋ ਸਰਕਾਰਾਂ ਤੁਹਾਡੇ ਨਾਲ ਚੱਲਦੀਆਂ ਵਾ ਠੀਕ ਹੈ ਦੇਰ ਸਿਰ ਜਦੋਂ ਜ਼ਰੂਰ ਤਾਂ ਪੈਂਦੀ ਹੈ ਸਰਕਾਰਾ ਦਿਸ਼ਾ ਨਿਰਦੇਸ਼ ਜੇ ਕੋਈ ਲੈਂਦੀ ਹੈ ਤਾਂ ਉਸ ਹਾਨਾ ਤੁਹਾਨੂੰ ਸਲਾਹ ਲੈਂਦੀ ਹੈ ਕਿ ਥੋੜੁਆ ਜਿਹ ਜ਼ਰੂਰਤ ਹੈ ਜਿਸ ਚੀਜ਼ ਦੀ ਉਸ ਦੀ ਵੀ ਜ਼ਰੂਰਤ ਤੁਸੀਂ ਡਿਮਾਂਡ ਰੱਖੋ ਜੀ ਮੈਂ ਚਾਹੁੰਦਾ ਹਾਂ ਧੰਨਵਾਦ ਕਰਦਾ ਜੀ ਤੁਹਾਡਾ ਸਾਰਿਆਂ ਦਾ ਜੀ ਪਲੀਜ਼ ਇੱਕ ਕਲਬ ਦਾ ਵੱਧ ਤੋਂ ਵੱਧ ਪ੍ਰਚਾਰ ਕਰੋ ਔਰ ਸਰਕਾਰ ਤੱਕ ਗੱਲ ਇਹ ਵੀ ਪਹੁੰਚਾਓ ਸਰਕਾਰ ਨੂੰ ਮੈਂ ਵੀ ਇੱਕ ਮੈਸੇਜ ਦੇਣਾ ਚਾਹਨਾ ਵੀ ਜਿੱਥੇ ਸਰਕਾਰ ਕਰੋੜਾਂ ਰੁਪਏ ਦੀ ਐਡ ਕਰਦੀ ਹੈ ਵੀ ਅਸੀਂ ਆਹ ਕੀਤਾ ਅਸੀਂ ਆਹ ਕੀਤਾ ਸਰਕਾਰ ਇੱਕ ਬੋਰਡ ਦੇ ਵਿੱਚ ਇੱਕ ਹੋਰ ਲਾਈਨ ਐਡ ਕਰਾ ਲਵੇ ਮੈਨੂੰ ਧਾਨੇ ਦਾ ਕਲੱਬ ਵੀ ਬਣਾਦਾ ਜਿਹੜਾ ਜਿਹੜਾ ਗੱਲ ਪਤਾ ਕੀ ਕਹਿੰਦਾ ਜੇ ਜੇ ਤੁਸੀਂ ਬਲੋਜੀਆ ਕਰਾਉਂਦੇ ਹੋ ਸੰਜੀਵ ਰੋੜਾ ਜੀ ਨਾਲ ਗੱਲ ਕਰਦੇ ਕਹਿੰਦੇ ਜੀ ਮੈਂ 에ਰਪੋਰਟ ਬਣਵਾਇਆ ਆ ਬੜਾ ਵੱਡਾ ਪੁਰਾਣਾ ਮੁੱਦਾ ਸੀ ਜੀ ਮੇਰੇ ਪੁਰਾਣਾ ਦਾ ਆਪੋਜੀਸ਼ਨ ਵੀ ਚੱਕਦੀ ਹੈ ਵੀ ਸੰਜੀਵ ਰੋੜਾ ਜੀ ਨੇ ਕਰਾਤਾ ਜੀ ਤੇ ਪ੍ਰਧਾਨ ਮੰਤਰੀ ਦਾ ਕੰਮ ਸੀ ਹੁਸੈਨ ਨੰਬਰ ਤੇ ਲੁਧਿਆਣਾ ਦਾ ਪ੍ਰੈਸ ਕਲੱਬ ਦਾ ਮੁੱਦਾ ਅੱਜ ਤੱਕ ਨਾ ਭਾਜਪੀ ਨੂੰ ਸਮਝ ਆਇਆ ਐਨੀਆਂ ਸਰਕਾਰਾਂ ਆਈਆਂ ਨਾ ਕਾਂਗਰਸ ਨੂੰ ਸਮਝ ਆਇਆ ਨਾ ਆਵਾਜ਼ ਪਾਰਟੀ ਸਮਝ ਆ ਰਹੇ ਜਿੱਥੇ ਤੁਸੀਂ ਕਰੋੜਾਂ ਦੇ ਬੋਰਡ ਲਗਵਾ ਰਹੇ ਹੋ ਮੈਂ ਸ਼ਹਿਰ ਦਾ ਘਰਾਤਾ ਮੈਂ ਰੇਲਵੇ ਸਿਮਨਾਤਾ ਉੱਥੇ ਇੱਕ ਬੋਰਡ ਹੋਰ ਲਵਾ ਦੋਗੇ ਅਸੀਂ ਪ੍ਰੈਸ ਕਲੱਬ ਵੀ ਬਣਵਾਤਾ ਦੇਖੋ ਜੀ ਉਹ ਇਹ ਜੇ ਸਰਕਾਰ ਇਸ ਮੁੱਦੇ ਤੇ ਇਸ ਮੁੱਦੇ ਨੂੰ ਖਤਮ ਕਰੂਗੀ ਤਾਂ ਦੇਖੋ ਪੱਤਰਕਾਰਾਂ ਦੇ ਪ੍ਰਤੀ ਵੀ ਹਮਦਰਦੀ ਬਣਦੀ ਵੀ ਦੇਖੋ ਆਵਾਜ਼ ਦੀ ਪਾਰਟੀ ਆਈ ਸੀ 10 ਲੱਖ ਦਾ ਬੀਮਾ ਲੋਕਾਂ ਲਈ ਕਰਾਇਆ ਆ ਮੁੱਦਾ ਹੈ ਕਿ ਲੁਧਿਆਣਾ ਦੀ ਡਿਮਾਂਡ ਸੀ ਇਹ ਵੀ ਪੂਰਾ ਕਰਤਾ ਮੈਂ ਸੀਐਮ ਸਾਹਿਬ ਨੂੰ ਇਹ ਆਪਣੇ ਪ੍ਰੈਸ ਮਾਧਿਅਮ ਕਹਿਣਾ ਚਾਹੁੰਦਾ ਕਿ ਸੀਐਮ ਸਾਹਿਬ ਜਿੱਥੇ ਤੁਸੀਂ ਐਨੇ ਕੰਮਾਂ ਦੀ ਲਿਸਟ ਨੂੰ ਨਾਲ-ਨਾਲ ਮਟਾਈ ਦਿੰਦੇ ਹੋ ਨਾ ਵੀ ਇੱਕ ਰਹਿ ਗਿਆ ਇੱਕ ਰਹਿ ਗਿਆ ਆ ਇੱਕ ਰਹਿ ਗਿਆ ਇਹਨੂੰ ਵੀ ਖਤਮ ਕਰ